Welcome ਹੈ ਵੀਰੇ moga sale kabootar 'ਚ। ਜਿੱਦਾਂ ਕਿ ਵੀਰੇ ਤੁਹਾਨੂੰ ਹਰੇਕ ਵਾਰੀ ਸ਼ੌਂਕ ਕਰਾਈਦਾ ਮੇਰਾ ਵੀਰ, ਅੱਜ ਫੇਰ ਤੁਹਾਡੇ ਵਾਸਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਜਿਹੜੀ ਕਬੂਤਰਾਂ ਦੀ ਗੱਲ ਬਾਅਦ ਚੋਂ ਆਪਾਂ ਕਰਾਂਗੇ, ਜਿਹੜੀ ਅੱਜ ਜ਼ਰੂਰੀ ਬੇਨਤੀ ਉਹ ਤੁਹਾਡੇ ਵਾਸਤੇ ਸਾਰੇ ਭੈਣ ਭਰਾਵਾਂ ਨਾਲ ਜ਼ਰੂਰ ਸਾਂਝੀ ਕਰਨੀ ਹੈ ਮੇਰਾ ਵੀਰ, ਖਾਸ ਕਰਕੇ ਜਿਨ੍ਹਾਂ ਦੇ ਪੇਜ ਬਣੇ ਹੋਏ ਆ। ਆਪਾਂ ਨੂੰ ਕਿਸੇ ਨਾਲ ਕੋਈ ਲਾਗਤਬਾਜ਼ੀ ਨਹੀਂ। ਆਪਣਾ ਭਰਾ ਹੈਗਾ ਪੰਜਾਬ ਪੁਲਿਸ ਦੇ ਵਿੱਚ, ਖਾਸ ਉਹਨਾਂ ਵੱਲੋਂ ਰਿਕਾਰਡਿੰਗ ਮੈਸੇਜ ਆਏ ਆਪਾਂ ਨੂੰ, ਕਿਉਂਕਿ ਆਪਾਂ ਨਾ ਛੋਟੇ ਹਾਈ ਲੈਵਲ ਵਾਲਾ ਕੰਮ ਨਹੀਂ ਕਰਦੇ ਆਪਾਂ, ਸਾਨੂੰ ਨਹੀਂ ਇਹੋ ਜਿਹੀਆਂ ਆਦਤਾਂ ਆਉਂਦੀਆਂ। ਅਸੀਂ ਵੀਰੇ ਐਂ ਰਿਜ਼ਲਟ ਦੱਸੀਦਾ, ਅਸੀਂ ਐਂ ਰਿਜ਼ਲਟ ਦੱਸੀਦਾ। ਮੈਂ ਤੁਹਾਨੂੰ ਅੱਗੇ ਬੇਨਤੀ ਕੀਤੀ ਸੀ, ਜਿਹੜਾ ਬੰਦਾ ਕਬੂਤਰ ਰੱਖਣਾ ਜਾਣਦਾ ਨਾ, ਜਿਹੜੇ ਕਬੂਤਰਾਂ ਨੂੰ ਦਾਣੇ ਪਾਉਣਾ ਜਾਣਦਾ, ਉਹ ਵੀਰੇ ਸਾਰਾ ਕੁਝ ਕਰਨਾ ਜਾਣਦਾ। ਤੇ ਆਪਦੇ ਆਪ ਨੂੰ ਸੋਸ਼ਲ ਮੀਡੀਆ ਤੇ ਜ਼ਿਆਦਾ ਸਿਆਣਾ ਦਿਖਾਉਣ ਦੇ ਬਾਵਜੂਦ ਆਪਾਂ ਕਰਕੇ ਅਗਲੇ ਨੂੰ ਦਿਖਾਈਏ ਵੀਰੇ ਅਸੀਂ ਐਂ ਕਰ ਦਿੰਨੇ ਆ, ਵੀਰੇ ਅਸੀਂ ਰਿਜ਼ਲਟਾਂ ਤੇ ਗੱਲਾਂ ਕਰੀਦੀਆਂ, ਵੀਰੇ ਅਸੀਂ ਐਂ ਕਰੀਦਾ, ਉਸ ਵੀਰੇ ਚੀਜ਼ਾਂ ਨੂੰ ਛੱਡ ਕੇ ਤੇ ਹੁਣ ਜਿਹੜੀ ਗੱਲ ਮੈਂ ਕਹਿਣ ਲੱਗਾ ਮੇਰੇ ਵੀਰ, ਵੀਡੀਓ ਨੂੰ ਸ਼ੇਅਰ ਕਰ ਦਿਓ, ਠੀਕ ਹੈ ਜੀ। ਤੇ ਜ਼ਰੂਰੀ ਬੇਨਤੀ ਏ, ਆਹ ਸੀਜ਼ਨ ਦੀ ਜਿਹੜੀ ਆਪਣੀ ਫਰਵਰੀ ਚੜ੍ਹਨ ਵਾਲਾ, ਆਪਣਾ ਭਰਾ ਹੈਗਾ ਪੰਜਾਬ ਪੁਲਿਸ ਦੇ ਵਿੱਚ, ਚੰਗੇ ਰੈਂਕ ਤੇ ਆ ਮੇਰਾ ਵੀਰ, ਉਹਨਾਂ ਵੱਲੋਂ ਆਪਾਂ ਨੂੰ ਸੋਸ਼ਲ ਮੀਡੀਆ ਤੇ ਵੋਇਸ ਮੈਸੇਜ ਪਾਇਆ ਉਹਨਾਂ ਨੇ ਆਪਾਂ ਨੂੰ, ਤੇ ਉਹਨਾਂ ਨੇ ਕਿਹਾ ਕਿ ਤੁਹਾਡੀ ਵੀਰ ਸਾਰੇ ਵੀਰਾਂ ਨਾਲ ਸਾਂਝਾ ਕਰਨਾ। ਆ ਜਾ ਮੇਰਾ ਵੀਰ ਅੱਗੇ, ਸਾਂਝਾ ਕਰਨਾ। ਤੇ ਤੁਹਾਡੇ ਨਾਲ ਵੀਰੇ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਹੜੇ ਵੀਰ ਗਰੁੱਪਾਂ 'ਚ ਵੀਡੀਓ ਪਾਉਂਦੇ ਆ, ਚਾਹੇ ਪੇਜਾਂ 'ਤੇ ਵੀਡੀਓ ਪਾਉਂਦੇ ਆ, ਮੇਰੇ ਵੀਰ ਕੋਈ ਵੀ ਦੋ ਹਜ਼ਾਰ ਫਰਵਰੀ ਜੇ ਤੁਸੀਂ ਚਾਹੁੰਦੇ ਆਪਣੀ ਕਬੂਤਰਬਾਜੀ ਐਵੇਂ ਹੀ ਰਵੇ, ਠੀਕ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਮੇਰਾ ਵੀਰ। ਫਿਰ ਮੈਂ ਬੇਨਤੀ ਕਰਦਾ ਪਿਆ, ਜੇ ਤੁਸੀਂ ਚਾਹੁੰਦੇ ਹੋ ਕਿ ਆਪਣੀ ਕਬੂਤਰਬਾਜੀ ਐਵੇਂ ਹੀ ਰਵੇ ਪੰਜਾਬ ਦੇ ਵਿੱਚ, ਤੇ ਹੁਣ ਮੇਰਾ ਵੀਰ ਕੋਈ ਵੀ ਵੀਰ ਸੋਸ਼ਲ ਮੀਡੀਆ ਤੇ ਫਰਵਰੀ ਦੇ ਵਿੱਚ, ਕਿਉਂਕਿ ਫਰਵਰੀ ਚੜ੍ਹਨ ਵਾਲੀ, ਸਾਰੇ ਕਬੂਤਰਬਾਜ਼ ਵੀਰਾਂ ਨੇ ਆਪਣੇ ਖੰਭ ਖੁੰਭ ਪੱਟਣੇ ਆ, ਸਾਰਿਆਂ ਨੇ ਕਬੂਤਰ ਤਿਆਰ ਕਰਨੇ ਆ, ਤੇ ਕੋਈ ਵੀ ਵੀਰ ਮੇਰਾ ਵੀਰ ਸੋਸ਼ਲ ਮੀਡੀਆ ਤੇ ਖੰਭ ਕੱਟਦੇ, ਖੰਭ ਪੱਟਦੇ, ਰੰਗ ਲਾਉਂਦੇ, ਸਰਿੰਜਾਂ ਮੂੰਹ 'ਚ ਪਾਉਂਦੇ ਵੀਡੀਓ ਨਾ ਪਾਇਓ। ਨੋਰਮਲ ਤਰੀਕੇ ਨਾਲ ਤੁਸੀਂ ਵੀਡੀਓ ਬਣਾਉਂਦੇ ਹੋ, ਬਣਾਈ ਚੱਲੋ, ਕੋਈ ਉਹੋ ਜਿਹਾ ਕੰਮ ਨਾ ਕਰਿਓ ਜਿਹਦੇ ਕਰਕੇ ਆਪਾਂ ਖਤਰੇ ਦੇ ਵਿੱਚ ਆਈਏ। ਅਗਲੇ ਦਾ ਪੇਜ ਵੀ ਬੰਦ ਹੈ, ਅਗਲੇ ਤੇ ਕਾਰਵਾਈ ਵੀ ਹੋਏਗੀ। ਜਿਹੜੇ ਬੰਦੇ ਨੂੰ ਪ੍ਰੂਫ ਚਾਹੀਦਾ, ਆਪਣੇ ਕੋਲ ਰਿਕਾਰਡਿੰਗ ਪਈ ਹੈ ਪੰਜਾਬ ਪੁਲਿਸ ਵਾਲਿਆਂ ਦੀ, ਉਹਨੂੰ ਮੈਂ ਰਿਕਾਰਡਿੰਗ ਵੀ ਪਾ ਦਾਂਗਾ ਜਿਹੜਾ ਬੰਦਾ ਕਹੇਗਾ, ਠੀਕ ਹੈ। ਆਪਣਾ ਕੰਮ ਹੈਗਾ ਅਵੇਅਰ ਕਰਨਾ, ਕਿਉਂਕਿ ਅਗਲਿਆਂ ਨੇ ਆਪਾਂ ਨੂੰ ਸਪੈਸ਼ਲ ਮੈਸੇਜ ਪਾਇਆ ਤੇ ਆਪਣਾ ਸਤਿਕਾਰ ਬਣਦਾ ਅਗਲਿਆਂ ਨੂੰ ਉਹ ਮੈਸੇਜ ਦਾ ਸਤਿਕਾਰ ਤੱਕ ਅਗਲਿਆਂ ਲੋਕਾਂ ਤੱਕ ਪਹੁੰਚਾਉਣਾ। ਜੇ ਆਪਣਾ ਚੈਨਲ ਤੁਹਾਡੇ ਤੱਕ ਬਣਦਾ ਚੜ੍ਹਿਆ ਹੋਇਆ ਤੇ ਆਪਣਾ ਫਰਜ਼ ਬਣਦਾ ਅਸੀਂ ਤੁਹਾਨੂੰ ਚੀਜ਼ ਦੱਸੀਏ। ਕੁਛ ਨਹੀਂ ਤੁਹਾਨੂੰ ਕਿਸੇ ਨੂੰ ਫੁਕਰੀਆਂ ਮਾਰਨ ਦੀ ਲੋੜ, ਵੀਰੇ ਕਬੂਤਰ ਬਿਮਾਰ ਹੈ ਐਵੇਂ ਠੀਕ ਹੁੰਦੇ ਆ, ਵੀਰੇ ਐਂ ਕਰਨ ਦੀ ਲੋੜ ਹੈ, ਵੀਰੇ ਖੰਭਾ ਕਰੀਦਾ। ਦੁਨੀਆ ਸਾਰੀ ਸਿਆਣੀ ਹੈ ਮੇਰਾ ਵੀਰ, ਕਲਯੁੱਗ ਚੱਲਦਾ ਪਿਆ, ਸਤਯੁੱਗ 'ਚ ਨਹੀਂ ਫਿਰਦੇ ਆਪਾਂ। ਦੁਨੀਆ ਘਰ ਘਰ ਸਿਆਣੀ ਬੈਠੀ ਹੈ, ਤੇ ਆਪਦੇ ਆਪ ਨੂੰ ਬਾਹਲਾ ਘੈਂਟ ਦਿਖਾਉਣ ਨਾਲ ਚੰਗਾ ਨਾ ਤੇ ਇਸ ਕਰਕੇ ਮੇਰਾ ਵੀਰ ਉਨੀ ਕੁ ਗੱਲ ਕਰਿਆ ਸੋਸ਼ਲ ਮੀਡੀਆ ਤੇ। ਜੇ ਤੁਸੀਂ ਚੈਨਲ ਵਾਲੇ ਵੇਚਣ ਵਾਲੇ ਹੋ, ਜਿਵੇਂ ਮੇਰੇ ਵਰਗੇ ਹੋ, ਜੇ ਵੇਚਣ ਵਾਲੇ ਤੇ ਵੇਚਣ ਵਾਲੀ ਗੱਲ ਕਰਿਆ ਕਰੋ, ਜਾਂ ਜਿਹੋ ਜਿਹੀ ਤੁਹਾਡੀ ਕੋਈ ਲਾਈਨ ਹੈ ਉਹੋ ਜਿਹੀ ਗੱਲ ਕਰਿਆ ਕਰੋ। ਫਾਲਤੂ ਕੱਟਣ ਖੱਬਣ ਵਾਲੀ ਨਾ ਕਰਿਓ ਮੇਰਾ ਵੀਰ। ਆਪਣਾ ਕੰਮ ਹੈ ਤੁਹਾਨੂੰ ਅਵੇਅਰ ਕਰਨਾ, ਮੰਨਣਾ ਨਾ ਮੰਨਣਾ ਤੁਹਾਡੇ ਹੱਥ ਵੱਸ ਹੈ। ਆਪਾਂ ਨਹੀਂ ਕਿਸੇ ਨੂੰ ਵੀਰੇ ਕੋਈ ਜ਼ੋਰ ਜ਼ਬਰਦਸਤੀ ਪਾਉਂਦੇ, ਕਿਉਂਕਿ ਜ਼ਰੂਰੀ ਹੋਇਆ ਪਿਆ ਸੀ ਇਹ ਮੈਸੇਜ ਪਾਉਣਾ। ਤੇ ਮੇਰੇ ਵੀਰ ਦਾ ਜੋ ਸਤਿਕਾਰ ਹੈ ਉਹਨਾਂ ਦਾ, ਜਲੰਧਰ ਤੋਂ ਹੈ, ਪੰਜਾਬ ਪੁਲਿਸ ਵਾਲੇ ਬਹੁਤ ਸਤਿਕਾਰ ਕਰਦੇ ਆ ਆਪਣੇ ਨਾਲ, ਠੀਕ ਹੈ। ਤੇ ਕਾਫੀ ਵਾਰ ਕਬੂਤਰ ਵੀ ਉਹਨਾਂ ਘਰੇ ਗਏ ਹੋਏ ਆ ਤੇ ਬਹੁਤ ਪਿਆਰ ਹੈ, ਪ੍ਰੇਮ ਪਿਆਰ। ਤੇ ਪੁਲਿਸ ਨੂੰ, ਪੰਜਾਬ ਪੁਲਿਸ ਨੂੰ ਇੰਨੀ ਕੁ ਹਦਾਇਤ ਮਿਲ ਚੁੱਕੀ ਹੋਈ ਹੈ ਕਿ ਜਿਹੜਾ ਕੰਮ ਹੈ ਹੁਣ ਹਾਈ ਲੈਵਲ ਤੇ ਹੋਏਗਾ, ਬਾਅਦ ਦੇ ਵਿੱਚ ਪਿੱਟਣ ਨਾਲ ਚੰਗਾ ਮੇਰਾ ਵੀਰ ਆਪਣਾ ਕੰਟਰੋਲ ਨਾਲ ਕੰਮ ਕਰੋ ਜਿੰਨਾ ਵੀ ਹੈ ਸਕਾ। ਹਰੇਕ ਬੰਦੇ ਦੀ ਰੋਜੀ ਰੋਟੀ ਬਣੀ ਹੋਈ ਹੈ, ਅਸੀਂ ਵੀ ਵਿੱਚੇ ਹਾਂ, ਅਸੀਂ ਬਹੁਤ ਵੱਡੇ ਸਟਾਰ ਨਹੀਂ ਆ, ਬਹੁਤ ਵੱਡੇ ਉਹ ਨਹੀਂ ਗੇ। ਅਸੀਂ ਕਦੀ ਨਹੀਂ ਕਬੂਤਰਾਂ ਦੀ ਵੀਡੀਓ ਪਾਈ ਕੱਟਦਿਆਂ ਦੀ, ਕਦੀ ਨਹੀਂ ਖੰਭਾਂ ਦੀ ਵੀਡੀਓ ਪਾਈ, ਕਦੀ ਅਸੀਂ ਬਿਮਾਰਾਂ ਦੀ ਵੀਡੀਓ ਨਹੀਂ ਪਾਈ ਦੀ, ਕਿਉਂਕਿ ਸਾਨੂੰ ਪਤਾ ਹੈ ਅਸੀਂ ਲੋਕਾਂ ਨੂੰ ਸਬੂਤ ਨਹੀਂ ਕਰਨਾ ਅਸੀਂ ਕੀ ਆ। ਸਾਨੂੰ ਪਤਾ ਅਸੀਂ ਕੀ ਆ, ਸਾਨੂੰ ਕਿੰਨੀ ਕੁ ਨੌਲੇਜ ਹੈ, ਸਾਡੀ ਉਮਰ ਦੱਸਦੀ ਉਮਰ ਕਿਤੇ ਹੈਗੇ ਆ। ਲੋਕਾਂ ਕੋਲ ਕਬੂਤਰਾਂ ਦਾ ਖੇਡ ਬਣੇ ਪਏ ਆ, ਅਸੀਂ ਬਣਾਈਆਂ ਆਪਦੀ ਜ਼ਿੰਮੇਵਾਰੀ ਤੇ ਬਣਾਏ ਆ, ਠੀਕ ਹੈ। ਅਸੀਂ ਕਿਸੇ ਨੂੰ ਕਹਿੰਦੇ ਨਹੀਂ ਅਸੀਂ ਕੀ ਆ, ਦੱਸਣ ਦੀ ਲੋੜ ਨਹੀਂ ਪੈਂਦੀ। ਜਦੋਂ ਤੁਹਾਡੀ ਪਛਾਣ ਬਣਦੀ ਨਾ, ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਤੁਸੀਂ ਕੀ ਚੀਜ਼ ਹੋ, ਠੀਕ ਹੈ। ਤੇ ਮੇਰਾ ਵੀਰ ਅੱਜ ਦਾ ਮੈਸੇਜ ਤੁਹਾਡੇ ਵਾਸਤੇ ਜ਼ਰੂਰੀ ਸੀਗਾ ਤੇ ਮੇਰਾ ਵੀਰ ਮੈਂ ਸੋਚਿਆ ਕਿ ਤੁਹਾਡੇ ਨਾਲ ਇਹ ਗੱਲ ਕਰਨੀ ਚਾਹੀਦੀ ਹੈ ਇਸ ਵਿਸ਼ੇ ਦੇ ਵਿੱਚ। ਤੇ ਵੀਡੀਓ ਨੂੰ ਵੱਧ ਤੋਂ ਵੱਧ ਆਪਦਾ ਫਰਜ਼ ਸਮਝ ਕੇ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਨੀ ਹੈ, ਖਾਸ ਕਰਕੇ ਜਿਹੜੇ ਪਰਦੇਸੀ ਵੀਰ ਹੈ, ਬਾਹਰ ਜਿਹੜੇ ਬੈਠੇ ਆ, ਇੱਧਰ ਵਾਲੇ ਪੰਜਾਬ ਵਾਲੇ ਆ, ਜ਼ਰੂਰ ਇਸ ਗੱਲ ਦੇ ਵਿੱਚ ਧਿਆਨ ਦਿਓ ਮੇਰਾ ਵੀਰ। ਬਾਕੀ ਬਾਕੀ ਮਿਲਦੇ ਵੀਰੇ ਨੈਕਸਟ ਵੀਡੀਓ 'ਚ। ਜੇ ਕੋਈ ਹੋਰ ਵੀ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ, ਅਸੀਂ ਤੁਹਾਡੇ ਨਾਲ ਨਾਲ ਜੁੜੇ ਹੋਏ ਹਾਂ, ਤੁਹਾਨੂੰ ਅਵੇਅਰ ਜ਼ਰੂਰ ਕਰਾਂਗੇ। ਮੰਨਣਾ ਨਾ ਮੰਨਣਾ ਉਹ ਤੁਹਾਡੇ ਤੇ ਹੈ, ਕਿਉਂਕਿ ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਅੱਗੇ ਵੀ ਕਿਹਾ, ਕਲਯੁੱਗ ਚੱਲਦਾ ਪਿਆ, ਹਰੇਕ ਬੰਦਾ ਆਪਦੀ ਧੌਂਸ ਦਿਖਾਉਂਦਾ ਹੈ, ਹਰੇਕ ਬੰਦਾ ਆਪਦੇ ਆਪ ਨੂੰ ਉੱਚਾ ਦਿਖਾਉਂਦਾ। ਜੇ ਕਿਸੇ ਬਾਰੇ ਤੁਸੀਂ ਗਲਤ ਕਹਿ ਦਿਓ, ਅਗਲਾ ਕਲਪ ਜਾਂਦਾ। ਜੇ ਤੁਸੀਂ ਸਹੀ ਬੋਲ ਦਿਓ, ਫਿਰ ਅਗਲੇ ਨੇ ਕਹਿਣਾ ਕਿਆ ਬਾਤ ਹੈ, ਤੇਰੇ ਵਰਗਾ ਬੰਦਾ ਹੀ ਕੋਈ ਨਹੀਂ। ਤੇ ਇਸ ਕਰਕੇ ਮੇਰਾ ਵੀਰ ਮੈਂ ਤੁਹਾਨੂੰ ਇਹ ਗੱਲ ਜ਼ਰੂਰੀ ਬੇਨਤੀ ਹੋਈ ਪਈ ਹੈ। ਹੁਣ ਦੇਖੋ ਕਬੂਤਰ ਸਾਡੇ ਵੀ ਕੱਢਣ ਵਾਲੇ ਹੋਏ ਪਏ ਆ, ਦੇਖੋ ਆ ਜਾਓ, ਮਾੜੀ ਮੋਟੀ ਨਿਗਾਹ ਮਰਵਾ ਦਿਓ, ਜ਼ਿਆਦਾ ਨਹੀਂ, ਠੀਕ ਹੈ। ਪਰ ਅਸੀਂ ਹੱਲੇ ਧੁੱਪਾਂ ਲਵਾ ਰਹੇ, ਅਸੀਂ ਨਹੀਂ ਫਾਲਤੂ ਗੱਲਾਂ ਕਰ ਰਹੇ ਕਿਸੇ ਨਾਲ, ਠੀਕ ਹੈ ਯਾਰ। ਜਿਵੇਂ ਕਿਸੇ ਦਾ ਸਿਸਟਮ ਚੱਲਦਾ ਪਿਆ ਅਗਲੇ ਨੂੰ ਚੱਲਣ ਦਿਓ, ਅਸੀਂ ਨਹੀਂ ਕਿਸੇ ਨੂੰ ਦਿਖਾਣੀ ਕਿ ਅਸੀਂ ਕੀ ਚੀਜ਼ ਆ ਕਿਸੇ ਨਹੀਂ, ਠੀਕ ਹੈ ਮੇਰਾ ਵੀਰ। ਇਹ ਚੀਜ਼ਾਂ ਜ਼ਰੂਰੀ ਹੋਈਆਂ ਪਈਆਂ, ਮਤਲਬ ਜੇ ਅਸੀਂ ਕੁਛ ਲੋਕਾਂ ਨੂੰ ਅਵੇਅਰ ਕਰਦੇ ਆ ਨਾ, ਤੇ ਮੇਰੇ ਵੀਰ ਜਿਹੜੇ ਆਪ ਵੀਰ ਆਪਣਾ ਸਤਿਕਾਰ ਕਰਦੇ ਆ, ਉਹ ਚੀਜ਼ ਨੂੰ ਜ਼ਰੂਰ ਜ਼ਰੂਰ ਸੁਣਿਆ ਕਰੋ, ਕਿਉਂਕਿ ਸਾਡਾ ਕੰਮ ਹੈ ਇੱਕ ਦੂਜੇ ਨਾਲ ਭਰਾ ਦੇ ਨਾਲ ਬਾਂਹ ਦੇ ਨਾਲ ਬਣ ਬਾਂਹ ਬਣ ਕੇ ਰਹਿਣਾ, ਨਾ ਕਿ ਲੱਤਾਂ ਖਿੱਚਣੀਆਂ ਇੱਕ ਦੂਜੇ ਦੀਆਂ, ਠੀਕ ਹੈ। ਚਾਹੇ ਜਿੰਨੇ ਵੀ ਸਤਿਕਾਰਯੋਗ ਪੇਜ ਹੈ, ਜਿੰਨੇ ਵੀ ਪੇਜ ਵਾਲੇ ਆ ਬੰਦੇ, ਠੀਕ ਹੈ। ਤੇ ਮੇਰੇ ਵੀਰ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਓ। ਜੇ ਕਿਸੇ ਨੂੰ ਰਿਕਾਰਡਿੰਗ ਚਾਹੀਦੀ ਹੈ ਜਾਂ ਕਿਸੇ ਨੇ ਮੁਲਾਜ਼ਮ ਨਾਲ ਗੱਲ ਕਰਨੀ ਹੈ, ਮੁਲਾਜ਼ਮਾਂ ਨਾਲ ਗੱਲ ਵੀ ਕਰਾ ਦਾਂਗਾ। ਬਹੁਤ ਰੈਂਕ ਦੇ ਉੱਪਰ ਹੈ, ਆਪਾਂ ਡਾਇਰੈਕਟ ਉਹਨਾਂ ਦੇ ਵਿਸ਼ੇ 'ਤੇ ਤੇ ਗੱਲ ਨਹੀਂ ਕਰ ਸਕਦੇ, ਨਾ ਅਗਲੇ ਡਾਇਰੈਕਟ ਆ ਕੇ ਕਹਿ ਸਕਦੇ ਸੀ ਅਸੀਂ ਤੁਹਾਨੂੰ। ਅਗਲਿਆਂ ਨੇ ਸਾਨੂੰ ਰਿਕਾਰਡਿੰਗ ਭੇਜੀ, ਸਾਡਾ ਫਰਜ਼ ਬਣਦਾ ਅਸੀਂ ਤੁਹਾਨੂੰ ਕਹਿਣਾ ਤੇ ਸਮਝਾਉਣਾ। ਮੰਨੋ ਚਾਹੇ ਨਾ ਮੰਨੋ ਤੁਹਾਡੇ ਤੇ ਹੈ। ਮਿਲਦੇ ਵੀਰੇ ਨੈਕਸਟ ਵੀਡੀਓ 'ਚ। ਲਵ you ਵੀਰ ਸਾਰਿਆਂ ਨੂੰ।